ਅਮਰਜ਼ਾ ਪੁਲਿਸ ਕਮਿਸ਼ਨਰੇਟ ਪੁਲਿਸ ਸਟੇਸ਼ਨ ਛਾਟਾ ਨੇ ਆਪਣਾ ਦੋ ਐਫ ਆਈ ਆਰ ਜਿਹੜੀ ਪਹਿਲਾਂ ਦਰਜ ਹੋਈਆਂ ਸੀ ਸਨਾਚਿੰਗ ਦੀਆਂ ਉਹ ਟਰੇਸ ਕੀਤੀਆਂ ਸਨਾਚਿੰਗ ਤੇ ਚੋਰੀ ਦੀਆਂ ਉਹਦੇ ਵਿੱਚ ਅਸੀਂ ਦੋ ਅਕਿਊਜ਼ ਰੈਸਟ ਕੀਤੇ ਇੱਕ ਹੈਗਾ ਗੁਰਪ੍ਰੀਤ ਸਿੰਘ ਤੇ ਦੂਸਰਾ ਹੈਗਾ ਮਨਦੀਪ ਸਿੰਘ ਇਹਨਾਂ ਦੀ ਉਮਰ ਲਗਭਗ 29-30 ਸਾਲ ਹੈਗੀ ਹੈ ਜੀ ਤੇ तकरीबन 9ਵੀਂ 10ਵੀਂ ਕਲਾਸ ਤੱਕ ਦੋਨੋਂ ਪੜ੍ਹੇ ਹੈ ਤੇ ਜਿਹੜਾ ਮਨਦੀਪ ਸਿੰਘ ਹੈ ਜਿਹੜਾ ਗੁਰਪ੍ਰੀਤ ਸਿੰਘ ਹੈ ਉਹ ਕੰਮ ਕਰਦਾ ਜੀ ਇੱਥੇ ਇੱਕ ਸਲੂਨ ਹੈਗਾ ਅ ਅੰਮ੍ਰਿਤਸਰ ਵਿਖੇ ਉੱਥੇ ਕੰਮ ਕਰਦਾ ਹੈ ਤੇ ਜਿਹੜਾ ਮਨਦੀਪ ਸਿੰਘ ਹੈ ਉਹ ਕੰਮ ਕਰਦਾ ਜੀ ਇੱਥੇ ਡੇਰੀ ਦੇ ਵਿੱਚ ਤੇ ਇਹਨਾਂ ਤੋਂ ਅਸੀਂ ਆਪਣਾ ਇੱਕ ایرਗਨ ਪਿਸਟਲ ਰਿਕਵਰ ਕੀਤੀ ਹੈ 6 ਮੋਟਰਸਾਈਕਲ ਤੇ ਇੱਕ ਮੋਬਾਈਲ ਫੋਨ ਇਹਨਾਂ ਦਾ ਫਿਲਹਾਲ ਰਿਕਵਰ ਕੀਤਾ ਹੈ ਤੇ ਜਿਹੜਾ ਗੁਰਪ੍ਰੀਤ ਸਿੰਘ ਹੈ ਇਦੇ ਖਿਲਾਫ ਪਹਿਲਾਂ ਵੀ ਤਿੰਨ ਮੁਕਦਮੇ ਸਿਗੇ ਅ ਦੋ ਮੁਕਦਮੇ ਤਾਂ ਆਪਣਾ ਸਗੇ ਅੰਮ੍ਰਿਤਸਰ ਕਮਿਸ਼ਨਰੇਟ ਦੇ ਤੇ ਇੱਕ ਅੰਮ੍ਰਿਤਸਰ ਦਿਹਾਤੀ ਦਾ ਮੁਕਦਮਾ ਸਿਗਾ ਤੇ ਮਨਦੀਪ ਸਿੰਘ ਤੇ ਹਾਲੇ ਫਿਲਹਾਲ ਕੋਈ ਵੀ ਮੁਕਦਮਾ ਨਹੀਂ ਸੀ ਤੇ ਇਹਨਾਂ ਨੂੰ ਅਸੀਂ ਜਦੋਂ ਅਰੈਸਟ ਕੀਤਾ ਇਹਨਾਂ ਦੇ ਪੁੱਛ ਗਏ ਸਤੇ ਦੋ ਵਾਰ ਤਾਂ ਹੋਰ ਟਰੇਸ ਹੋਈਆਂ ਜਿਹੜੀ ਇਹਨਾਂ ਨੇ ਸਨੇਚਿੰਗ ਕੀਤੀ ਸੀ ਇੱਕ 4000 ਰੁਪਏ ਦੀ ਮੀਰਾ ਕੋਟ ਰੋਡ ਤੇ ਤੇ ਦੂਸਰੀ ਇੱਕ ਕੀਤੀ ਸੀ ਸਿਲਵਰ ਚੇਨ ਕੈਂਟ ਏਰੀਆ ਦੇ ਥਾਣੇ ਅ ਇਹਨਾਂ ਨੇ ਸਨੇਚ ਕੀਤੀ ਸੀ ਤੇ ਅਸੀਂ ਇਹਨਾਂ ਦਾ ਰਿਮਾਂਡ ਲੱਗਦਾ ਹੈ ਤੇ ਆਪਣਾ ਹੋਰ ਵੀ ਇਹਨਾਂ ਦਾ ਪੁੱਛਗਿੱਛ ਕਰ ਰਹੇ ਹਾਂ ਹੋਰ ਇਹਨਾਂ ਨੇ ਕਿਤੇ ਕਿਤੇ ਵਾਰਦਾਤਾ ਕੀਤੀਆਂ ਤੇ ਅਸੀਂ ਜਿਹੜੀ ਬਾਕੀ ਵੀ ਹੋਰ ਵੀ ਕਿਤੇ ਐਫ ਆਈ ਆਰਸ ਹੋਈਆਂ ਜਾਂ ਹੋਰ ਕੋਈ ਇਹਨਾਂ ਨੇ ਜਿਹੜੀ ਅਨੋਟਿਸ ਵੀ ਗਈਆਂ ਵਾਰਦਾਤਾ ਉਹ ਵੀ ਅਸੀਂ ਅ ਟਰੇਸ ਕਰਾਂਗੇ ਜੀ ਤੇ ਜਿਹੜਾ ਹੈਗਾ ਜਿਹੜੀ ਹੋਰ ਦੋ ਵਾਰਦਾਤਾ ਹੋਈਆਂ ਸੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸੇ ਇੱਕ ਸਿਲਵਰ ਚੇਨ ਵੀ ਇਹਨਾਂ ਨੇ ਕੀਤੀ ਸੀ ਤੇ 4000 ਰੁਪਏ ਵੀ ਇਹਨਾਂ ਤੋਂ ਜਿਹੜੀ ਹੈਗੀਆਂ ਅੰਮ੍ਰਿਤਸਰ ਰੂਰਲ ਦੇ ਵਿੱਚ ਜਿਹੜੀ ਹੋਈ ਸੀ ਉੱਥੋਂ ਵੀ ਅਸੀਂ ਮੋਟਰਸਾਈਕਲ ਇਹਨਾਂ ਤੋਂ ਰਿਕਵਰ ਕਰਾਈ ਹੈ ਜੀ